ਨਾਂ ਜਸਪਾਲ ਸਿੰਘ।
ਅੱਛਾ, ਤੇ ਕੀ ਕੰਮ ਇੱਥੇ ਕੀ ਕਰਦਾ ਸੀ?
ਘਰ ਦਾ ਬਾਹਰ ਕਰਦਾ ਹੈ।
ਅੱਛਾ, ਕਿੰਨਾ ਸਮਾਂ ਹੋ ਗਿਆ ਸੀ ਪੁੱਤ ਨੂੰ ਬਾਹਰ ਗਿਆ?
ਹਾਂਜੀ, ਮੈਨੂੰ ਨਹੀਂ ਪਤਾ ਇੰਨਾ, ਤੁਸੀਂ ਇਹ ਬਸ ਵੀ ਇੰਨਾ ਸ਼ੁਕਰ ਹੈ ਮਹਾਰਾਜ ਦਾ, ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੇ ਖੁਸ਼ੀ ਖੁਸ਼ਾਂਦੀ ਆਪਣੇ ਘਰ ਆ ਗਿਆ ਹੈਂ। ਸਾਨੂੰ ਹੋਰ ਕੋਈ ਨਹੀਂ, ਅਸੀਂ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਕੋਈ ਗੱਲ ਨਹੀਂ ਬਸ।
ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਵੀ, ਤੁਸੀਂ ਵੀ।
ਕੋਈ ਗੱਲ ਨਹੀਂ, ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਵਾਪਸ ਕਰਤਾ, ਇੰਨੀ ਮੈਨੂੰ ਬੜੀ ਖੁਸ਼ੀ ਹੈ ਬਸ।
ਕੀ ਨਾਮ ਆਪਣਾ?
ਆਪਣਾ ਨਾਮ ਜਸਬੀਰ ਸਿੰਘ ਹੈ ਜੀ।
ਜਿਹੜੇ ਡਿਪੋਰਟ ਹੋ ਕੇ ਆ ਰਹੇ ਆ, ਕਿੰਨਾ ਚਿਰ ਪਹਿਲਾਂ ਗਏ ਸੀ?
ਦੇਖੋ ਜੀ, ਉਹਨਾਂ ਨੂੰ ਹੋਇਆ ਮਹੀਨਾ ਕੀ ਹੋਇਆ ਗਿਆ ਨੂੰ।
ਤੇ ਤੁਹਾਨੂੰ ਕਿੱਦਾਂ ਜਸਵੀਰ ਜੀ ਪਤਾ ਲੱਗਾ ਵੀ ਇੱਥੇ ਆ?
ਦੇਖੋ ਜੀ, ਆਪਾਂ ਨੂੰ ਨਿਊਜ਼ ਤੋਂ ਪਤਾ ਲੱਗਾ ਕਿ ਸਾਡਾ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ, ਅਤੇ ਅਸੀਂ ਉਸ ਚੀਜ਼ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਵੀ ਸਰਕਾਰਾਂ ਦੀਆਂ ਇਹਨਾਂ ਗੱਲਾਂ ਦੇ ਕਰਕੇ ਜਿਹੜੇ 205 ਜਿਹੜੇ ਪ੍ਰਵਾਸੀ ਆਪਣੇ ਪੰਜਾਬ ਦੇ, ਆਪਣੇ ਇੰਡੀਆ ਦੇ ਵਾਪਸ ਆਏ ਨੇ, ਬਹੁਤ ਮੰਦਭਾਗੀ ਖਬਰ ਹੈ।
ਕਿੰਨੀ ਦੇਰ ਹੋ ਗਈ ਸੀ ਇਹਨਾਂ ਨੂੰ?
ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈ ਗਿਆ।
ਪਤਾ ਕਿਸ ਦਿਨ ਦਾ ਲੱਗਾ?
ਦੇਖੋ, ਪਤਾ ਅੱਜ ਮਾਰਨਿੰਗ ਟਾਈਮ 'ਤੇ ਲੱਗਾ ਜੀ, ਜਦੋਂ ਨਿਊਜ਼ ਆਈ। ਹਾਂਜੀ।
ਤੇ ਹੁਣ ਪਤਾ ਲੱਗਾ ਕਦੋਂ ਘਰ ਆਉਣਾ, ਕਿੱਦਾਂ, ਕਿੰਨੇ?
ਦੇਖੋ ਜੀ, ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ, ਕੁਛ ਕਹਿ ਰਹੇ ਨੇ ਕਿ ਕੋਈ 2-3 ਘੰਟੇ ਤੱਕ ਆ ਜਾਣਗੇ ਵਾਪਸ।
ਗੱਲਬਾਤ ਹੋਈ ਉੱਥੇ ਕੋਈ?
ਨਹੀਂ ਜੀ, ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ। ਨਿਊਜ਼ ਤੋਂ ਪਤਾ ਲੱਗ ਰਿਹਾ ਆ ਕਿ ਕੋਈ ਘੰਟੇ 2 ਘੰਟੇ ਤੱਕ ਆਪੋ ਆਪਣੇ ਘਰੇ ਹੀ ਉਹਨਾਂ ਨੂੰ ਪਹੁੰਚਾ ਦਿੱਤਾ ਜਾਏਗਾ।
ਪਹਿਲਾਂ ਕਿਹੜੇ ਦੇਸ਼ ਗਏ ਸੀ ਤੇ ਉਸ ਤੋਂ ਬਾਅਦ ਫਿਰ ਕਿਆ?
ਵੇਖੋ ਜੀ, ਸਾਨੂੰ ਬਸ ਇਹੋ ਪਤਾ ਆ ਕਿ ਇੱਥੋਂ ਹੀ ਗਿਆ ਵਾ, ਮਹੀਨਾ ਹੋ ਗਿਆ ਵਾ ਅਮਰੀਕਾ ਵਾ। ਹਾਂਜੀ।
ਬੜੀ ਵੱਡੀ ਟ੍ਰੈਜਡੀ ਹੋਈ ਹੈ ਜਸਵੀਰ ਜੀ, ਕੋਈ ਖਾਸ ਕਰਨਾ ਕਹਿਣਾ ਚਾਹੋ?
ਨਹੀਂ, ਵੇਖੋ ਜੀ, ਇਹ ਸਾਰੇ ਸਰਕਾਰਾਂ ਦੇ ਹੈਗੇ ਨੇ ਮੁੱਦੇ ਜੋ ਵੀ ਨੇ, ਪਰ ਜਿਹੜੇ ਵਿਦੇਸ਼ਾਂ ਵਿੱਚ ਆਪਾਂ ਕੰਮਕਾਰ ਵਾਸਤੇ ਜਾਂਦੇ ਹਾਂ ਅਤੇ ਉਹ ਆਪਣੇ ਅਸੀਂ ਕਈ ਸੁਪਨੇ ਸਜਾਏ ਹੁੰਦੇ ਨੇ ਘਰਾਂ ਵਾਸਤੇ, ਆਪਣੇ ਪਰਿਵਾਰਾਂ ਵਾਸਤੇ, ਪਰ ਉਹ ਅੱਜ ਢਹਿ ਢੇਰੀ ਹੋ ਗਏ ਨੇ ਸਾਡੇ ਪਰਿਵਾਰ ਦੇ ਵੀ। ਅਤੇ ਅਸੀਂ ਬਾਕੀ ਵੀ ਜਿਹੜੇ ਨੌਜਵਾਨ ਆਏ ਨੇ ਜਾਂ ਜਿਹੜੇ ਪ੍ਰਵਾਸੀ ਆਏ ਨੇ ਆਪਣੇ ਪੰਜਾਬ ਦੇ, ਆਪਣੇ ਇੰਡੀਆ ਦੇ, ਉਹਨਾਂ ਦੇ ਘਰਾਂ ਵਿੱਚ ਵੀ ਇੱਦਾਂ ਹੀ ਪਰੇਸ਼ਾਨੀਆਂ ਹੈ।